ਦੀਦੀ, ਹੋਰ ਕੀ ਬਣਾਉਣ ਲੱਗੇ ਹੋ?
ਮੈਂ ਕੌਫੀ।
ਕੌਫੀ ਬਣਾਉਣ ਲੱਗੇ ਹੋ, ਠੀਕ ਹੈ। ਮੇਰੀ ਗੱਲ ਸੁਣੋ ਦੀਦੀ, ਤੁਹਾਡੇ ਐਮਡੀ ਦਾ ਫੋਨ ਆਇਆ ਸੀ ਨਾ ਤੁਹਾਨੂੰ?
ਆਹੋ।
ਪ੍ਰਮੋਸ਼ਨ ਹੋ ਗਈ ਤੁਹਾਡੀ?
ਹਾਂ।
ਕੰਗ੍ਰੈਚੁਲੇਸ਼ਨ।
Thank you.
ਦੀਦੀ, ਤੁਸੀਂ ਬੜੇ ਲੱਕੀ ਹੋ ਸੱਚੀ, ਤੁਹਾਨੂੰ ਇੰਨੀ ਵਧੀਆ ਜੌਬ ਮਿਲ ਗਈ ਹੈ ਤੇ ਮੇਰੀ ਪਸੰਦ ਦੀ ਜੌਬ ਵੀ ਨਹੀਂ ਹੈਗੀ ਤੇ ਸੈਲਰੀ ਵੀ ਖਾਸ ਨਹੀਂ ਹੈਗੀ। ਤੁਹਾਡੀ ਤਾਂ ਸੈਲਰੀ ਵੀ ਬਹੁਤ ਵਧੀਆ, ਪੈਕੇਜ ਬੜਾ ਵਧੀਆ ਹੈਗਾ।
ਅੰਜੂ, ਮੈਂ ਤੈਨੂੰ ਇੱਕ ਗੱਲ ਕਹਾਂ, 2 ਸਾਲ ਦਾ ਨਾ ਇੱਕ ਕੋਰਸ ਹੈਗਾ ਹੈ, ਤੂੰ ਉਹ ਕਰ ਲਾ।
ਓਕੇ।
ਤੇ ਉਸ ਤੋਂ ਬਾਅਦ ਨਾ ਮੈਂ ਤੈਨੂੰ ਆਪਣੀ ਕੰਪਨੀ 'ਚ ਹੀ ਨਾ ਜੌਬ ਦਵਾ ਦਾਂਗੀ।
ਸੱਚੀ?
ਚੰਗੀ ਪੋਸਟ ਤੇ।
ਹਾਏ।
ਤੇ ਤੂੰ ਇਹ ਜੌਬ ਨਾ ਛੱਡੀ ਜਿਹੜੀ ਤੈਨੂੰ ਮਿਲੀ ਆ, ਠੀਕ ਹੈ?
ਠੀਕ ਹੈ।
ਤੂੰ ਇਹ ਵੀ ਕਰੀ ਜਾ ਨਾਲ ਨਾਲ।
ਠੀਕ ਹੈ।
ਨਾਲ ਹੀ ਤੂੰ ਨਾ ਪਾਰਟ ਟਾਈਮ ਆਪਣਾ ਕੋਰਸ ਦਾ ਸਟੱਡੀ ਕਰ ਲਿਆ ਕਰੀ।
ਓਕੇ।
ਆਨਲਾਈਨ ਕਲਾਸਿਸ ਲੱਗਦੀਆਂ, ਤੂੰ ਸਵੇਰੇ ਵਿੱਚੋਂ 1-1.5 ਘੰਟਾ ਕੱਢ ਲਿਆ ਕਰੀ।
ਓਕੇ।
ਤੇ ਬਾਕੀ ਤੈਨੂੰ ਮੈਂ
ਸਵੀਟ ਦੀਦੀ ਮੇਰਾ ਕਿੰਨਾ ਸੁਣਦੀ ਹੈ।
ਤੇ ਨਾਲੇ ਤੂੰ ਇੰਨੀ ਜੌਬ ਕਰਕੇ ਕਿੱਥੇ ਜਾਣਾ ਹੈ? ਮੈਂ ਹੈਗੀ ਤੇ ਆ ਕਰਨ ਨੂੰ, ਹੈਂ? ਕਿਤੇ ਬਾਹਰ ਦਾ ਟੂਰ ਕੱਢਣਾ ਹੈ?
ਆ ਤੈਨੂੰ ਤੇ ਤੇਰੇ ਉਹ ਜਦੋਂ ਪਸੰਦ ਕਰਨਗੇ ਲੈ ਜਾਣਗੇ, ਫਿਰ ਮੈਂ ਕੀ ਕਰਾਂਗੀ?
ਤੈਨੂੰ ਤੇ ਪਹਿਲਾਂ ਪਸੰਦ ਕਰਨਗੇ, ਸਮਝ ਲੱਗੀ?
ਦੀਦੀ, ਤੁਸੀਂ ਇਹ ਨਾ ਕਿਹਾ ਕਰੋ, ਤੁਸੀਂ ਬਹੁਤ ਸੋਹਣੇ ਹੈਗੇ ਹੋ। ਤੁਸੀਂ ਆਪਣੇ ਅੰਦਰ ਪਤਾ ਨਹੀਂ ਕੀ ਗੱਲਾਂ ਕਰ ਕਰਕੇ ਬਹਿ ਗਏ ਹੋ। ਮੈਨੂੰ ਪੁੱਛੋ, ਮੇਰੀਆਂ ਨਜ਼ਰਾਂ ਨਾਲ ਦੇਖੋ, ਇਹ ਬਹੁਤ ਸਵੀਟ ਹੈਗੇ, ਬਹੁਤ ਸਵੀਟ। ਮੇਰੀ ਦੀਦੀ ਵਰਗੀ ਕੋਈ ਨਹੀਂ ਦੁਨੀਆ 'ਚ ਹੈਗੀ।
ਕੋਈ ਗੱਲ ਨਹੀਂ।
ਮੰਮੀ।
ਲੈ, ਮੇਰੀਆਂ ਕਮਲੀਆਂ ਧੀਆਂ ਕੀ ਕਰਨ ਡੀਆਂ ਵਾ?
ਓਦਾਂ ਹੀ ਬਸ ਗੱਲਾਂ ਬਾਤਾਂ ਕਰਦੇ ਪਏ ਸੀ, ਕੌਫੀ ਬਣਾਉਣ ਲੱਗੇ ਸੀ ਨਾ।
ਮੈਂ ਕੌਫੀ ਬਣਾਉਣ ਲੱਗੀ।
ਤੁਹਾਨੂੰ ਪਤਾ ਹੈ, ਦੀਦੀ ਦੀ ਪ੍ਰਮੋਸ਼ਨ ਹੋ ਗਈ ਹੈ।
ਹੈਂ?
ਲੈ, ਪ੍ਰਮੋਸ਼ਨ ਹੋ ਗਈ ਮੇਰੀ।
ਤਰੱਕੀਆਂ ਹੋ ਗਈਆਂ ਮੇਰੀ ਧੀ ਦੀਆਂ।
ਹਾਂ।
ਮੰਮੀ, ਤੁਹਾਡੀ ਵਜ੍ਹਾ ਨਾਲ ਹੀ ਹੋਇਆ ਸਾਰਾ ਕੁਝ। ਤੁਸੀਂ ਅਰਦਾਸਾਂ ਕਰਦੇ ਹੋ ਨਾ ਰੋਜ਼।
ਹਾਂ ਪੁੱਤ, ਮਾਵਾਂ ਹੀ ਕਰਦੀਆਂ ਬੱਚਿਆਂ ਦੀਆਂ ਅਰਦਾਸਾਂ। ਚਲ, ਗੱਲ ਸੁਣੋ ਦੋਵੇਂ ਜਣੀਆਂ।
ਹਾਂਜੀ।
ਤੇਰੀ ਮਾਸੀ ਦਾ ਨਾ ਫੋਨ ਆਇਆ ਸੀ।
ਹਾਂਜੀ।
ਉਹਦੇ ਘਰ ਨਾਲੇ ਪਾਠ ਆ ਤੇ ਨਾਲੇ ਬਰਥਡੇ ਆ।
ਹਾਂ, ਉਹ ਤਾਂ ਸਾਨੂੰ ਪਤਾ ਹੈ, ਮੈਨੂੰ ਵੀ ਫੋਨ ਆਇਆ ਸੀ।
ਤੇ ਬੜਾ ਵਧੀਆ ਫੰਕਸ਼ਨ ਆ। ਤੇ ਇੰਜ ਕਰ, ਵਧੀਆ ਜਿਹੇ ਨਾ ਕੱਪੜੇ ਲੈ ਕੇ ਆਇਓ।
ਓਕੇ, ਲੈ ਆਵਾਂਗੇ।
ਤੇ ਨਾਲੇ ਨਾ ਇਹਨੂੰ ਲੈ ਜਾ ਉੱਥੇ ਸਲੂਨ ਤੇ।
ਅੱਛਾ, ਅੱਛਾ।
ਤੇ ਇਹਦਾ ਨਾ ਵਧੀਆ ਜਿਹਾ ਐ ਫੇਸ਼ੀਅਲ ਜੋ ਵੀ ਕਰਦੀਆਂ ਨਾ, ਤੇ ਉਹ ਕਰਾ ਲਈ, ਤੇ ਮਾੜਾ ਜਿਹਾ ਤੂੰ ਵੀ ਕਰਾ ਲਈ। ਤੈਨੂੰ ਐ ਗੋਰੀ ਚਿੱਟੀ ਲੱਗੇ ਮੇਰੀ ਧੀ, ਮੈਨੂੰ ਬੜੀ ਟੈਨਸ਼ਨ ਈ।
ਮੰਮੀ, ਕੀ ਕਰਦੇ ਪਏ ਤੁਸੀਂ? ਦੀਦੀ ਸੋਹਣੇ ਐ ਤੇ ਕੀ ਕਰਦੇ ਆ?
ਆਹੋ, ਤੇ ਸੋਹਣੀ ਤੇ ਹੈਗੀ, ਤੇ ਮੈਂ ਤੈਨੂੰ ਕਿਹਾ ਜਰਾ ਜ਼ਿਆਦਾ ਸੋਹਣੀ ਲੱਗੂ ਮੇਰੀ ਧੀ। ਉੱਥੇ ਫੰਕਸ਼ਨ ਜਾਣਾ, ਸ਼ਾਇਦ ਕੋਈ ਮੇਰੀ ਧੀ ਨੂੰ ਵੇਖ ਕੇ ਪਸੰਦ ਕਰ ਲੇ। ਤੇ ਸੋਹਣਾ ਸੂਟ ਲਿਆਈ, ਨਾਲ ਗੱਲ ਸੁਣ ਮੇਰੀ। ਤੇ ਆਪਣਾ ਸੋਹਣਾ ਜਿਹਾ ਸੂਟ ਲਿਆਈ, ਡਾਰਕ ਜਿਹਾ।
ਠੀਕ ਹੈ।
ਇਹਨੂੰ ਨਾ ਲਾਈਟ ਜਿਹਾ ਲਿਆ ਦੀ।
ਮੈਂ ਡਾਰਕ ਤੋਂ ਲਾਈਟ ਕਿਉਂ?
ਲੈ, ਤੈਨੂੰ ਪਤਾ ਤੇ ਹੈਗਾ ਉਹਦਾ ਰੰਗ ਵੇ ਪੱਕਾ, ਬੁਰਾ ਨਾ ਲੱਗੇ ਜ਼ਿਆਦਾ ਗੂੜ੍ਹਾ।
ਚੁੱਪ ਕਰੋ ਮੰਮੀ, ਜਾਓ ਤੁਸੀਂ।
ਦੱਸ, ਐਵੇਂ। ਮੈਂ ਸਗੋਂ ਸਮਝਾਉਣ ਡਈ ਆ।
ਦੀਦੀ।
ਅੰਜੂ, ਮੈਂ 2 ਮਿੰਟ ਆਈ।
ਮੰਮੀ ਦਾ ਵੀ ਨਾ ਸਰਿਆ ਹੀ ਪਿਆ ਵੈਸੇ। ਦੀਦੀ ਦੇ ਮੂੰਹ ਤੇ ਕੁਝ ਵੀ ਕਹਿ ਜਾਣਗੇ, ਹਰ ਟਾਈਮ ਉਹਨਾਂ ਦੇ ਚਿਹਰੇ ਤੇ ਬਸ ਪੇਨ ਦੇ ਪਿੱਛੇ ਕਿ ਇਹਦਾ ਰੰਗ ਸਾਂਵਲਾ, ਰੰਗ ਸਾਂਵਲਾ। ਰੰਗ ਸਾਂਵਲੇ ਨਾਲ ਕੀ ਹੁੰਦਾ ਹੈ? ਮੰਮੀ ਨੂੰ ਕੌਣ ਕੀ ਦੱਸੇ ਹੁਣ? ਤੁਸੀਂ ਕਿਉਂ ਏਦਾਂ ਬੋਲਦੇ ਹੋ ਦੀਦੀ ਨੂੰ? ਦੱਸੋਗੇ ਕਿੰਨਾ ਦੀਦੀ ਦਾ ਦਿਲ ਹਰਟ ਹੋਇਆ ਹੈ? ਚੁੱਪ ਕਰਕੇ ਚਲ ਗਏ ਮੇਰੇ ਲਾਗੋਂ, ਗੱਲ ਵੀ ਨਹੀਂ ਪੂਰੀ ਤਰ੍ਹਾਂ ਕੀਤੀ।
ਨਹੀਂ, ਤੂੰ ਚੁੱਪ ਕਰ ਨੀ, ਤੈਨੂੰ ਕੀ ਪਤਾ ਉਹਦਾ ਮੈਨੂੰ ਝੋਰਾ ਵੱਢ ਵੱਢ ਖਾਂਦਾ ਵਾ।
ਕਾਹਦਾ ਝੋਰਾ ਵੱਢਦਾ ਹੈ?
ਇੰਨੇ ਭਾਵੇਂ ਉਹਦੇ ਚ ਗੁਣ ਆ ਨਾ, ਲੋਕੀ ਜਿਹੜੇ ਆ ਨਾ ਗੁਣ ਨਹੀਂ ਵੇਖਦੇ, ਬੁੱਥੇ ਵੇਖਦੇ ਪਹਿਲਾਂ। ਮੇਰੀ ਗੱਲ ਸੁਣ, ਤੇਰੀ ਮੈਨੂੰ ਕੋਈ ਟੈਨਸ਼ਨ ਨਹੀਂ, ਜਦੋਂ ਮਰਜ਼ੀ ਝੱਟ ਹੋ ਜਾਣਾ ਰਿਸ਼ਤਾ ਵੀ ਤੇ ਵਿਆਹ ਵੀ, ਤੇ ਉਹਦੀ ਮੈਨੂੰ ਬੜੀ ਟੈਨਸ਼ਨ ਆ। ਵੇਖ, ਲੋਕੀ ਆਉਣਗੇ, ਪਹਿਲਾਂ ਉਹਦਾ ਮੂੰਹ ਵੇਖਣਗੇ, ਲੈ ਇਹਦਾ ਤੇ ਰੰਗ ਪੱਕਾ, ਇਹਦਾ ਤੇ ਆ, ਗੁਣ ਥੋੜੀ ਕੋਈ ਵੇਖਦਾ ਕਿ ਉਹਦੇ ਚ ਕਿੰਨੇ ਗੁਣ ਆ, ਗੁਣਾਂ ਦੀ ਗੁਥਲੀ ਆ।
ਮੰਮੀ, ਪਰ ਤੁਸੀਂ ਮਾਂ ਹੋ ਕੇ ਜੇ ਇੰਜ ਕਹੋਗੇ ਤਾਂ ਲੋਕੀ ਤਾਂ ਕਹਿਣਗੇ ਕਹਿਣਗੇ। ਨਾ ਕਿਹਾ ਕਰੋ ਏਦਾਂ, ਮੈਨੂੰ ਨਹੀਂ ਜੇ ਚੰਗਾ ਲੱਗਦਾ ਹੈਗਾ। ਗੱਲ
ਬਸ, ਮੈਨੂੰ ਟੈਨਸ਼ਨ ਨਹੀਂ ਉਹਦੀ।
ਰਹਿਣ ਦੋ।
ਲੈ, ਮੈਂ ਕੋਈ ਝੂਠ ਕਹਿਣ ਡਈ ਦੱਸ? ਹਾਂ ਹਾਂ, ਲੈ ਜ਼ਰੂਰ ਆਵਾਂਗੀ, ਜ਼ਰੂਰ। ਕੁੜੀਆਂ ਨੂੰ ਲੈ ਕੇ ਹੀ ਆਵਾਂਗੀ। ਹਾਂ, ਮੈਂ ਨਾ ਉਹਨਾਂ ਨੂੰ ਭੇਜਿਆ ਵਾ, ਮੈਂ ਕਿਹਾ ਮਾਸੀ ਕੋਲ ਜਾਣਾ ਵਾ ਤੇ ਜਾਓ ਪਾਰਲਰ ਤੋਂ ਹੋ ਤੇ ਨਾਲੇ ਵਧੀਆ ਵਧੀਆ ਨਾ ਦੋ ਸੂਟ ਲੈ ਆ। ਤੇ ਨਾਲ ਗੱਲ ਸੁਣ ਮੇਰੀ, ਚੇਤਾ ਨਾ ਭੁੱਲ ਜੇ ਤੈਨੂੰ, ਤੂੰ ਕਿਹਾ ਸੀ ਨਾ ਮੁੰਡੇ ਵਾਲਿਆਂ ਨੇ ਵੀ ਆਉਣਾ। ਆਹੋ, ਮੈਂ ਤੇ ਅੰਜੂ ਨੂੰ ਕਿਹਾ ਐ ਵਧੀਆ ਤਰ੍ਹਾਂ ਨਾ ਇਹਨੂੰ ਪਾਰਲਰ ਤੋਂ ਤਿਆਰ ਕਰਾ ਕੇ ਲਿਆ। ਆਹੋ, ਨਾ ਨਾ ਕਰਦੀ ਹੁਣ। ਵੇਖ ਲਾ, ਮੇਰਾ ਕੰਮ ਜ਼ਰੂਰ ਕਰਨਾ ਹੀ ਹੈ। ਠੀਕ ਆ, ਠੀਕ ਆ ਮੇਰੀ ਭੈਣ। ਹੁਣ ਮੂੰਹ ਜਿਹਾ ਬਣਾ ਕੇ ਬੈਠੀ ਆ, ਮੈਂ ਤੈਨੂੰ ਕਿਹਾ ਸੀ ਪਾਰਲਰ ਤੇ ਜਾ, ਤੇ ਨਾਲੇ ਨਾ ਐਡੇ ਐਡੇ ਗੂੜ੍ਹੇ ਸੂਟ ਲੈ ਆਉਣੀ ਆ, ਗੂੜ੍ਹਾ ਸੂਟ ਨਾ ਲਿਆਈ, ਫਿੱਕਾ ਸੂਟ ਲਿਆਈ, ਜਿਹੜਾ ਤੇਰੇ ਚਿਹਰੇ ਤੇ ਸੋਹਣਾ ਲੱਗੇ।
ਮੰਮੀ, ਮੈਨੂੰ ਤਾਂ ਤੁਹਾਡੀ ਨਹੀਂ ਸਮਝ ਆਉਂਦੀ, ਮੈਂ ਕਿਉਂ ਜਾਵਾਂ ਪਾਰਲਰ ਤੇ? ਜਿੱਦਾਂ ਦੀ ਹੈਗੀ ਠੀਕ ਤੇ ਆ।
ਮੇਰੇ ਲਈ ਤੇ ਠੀਕ ਆ, ਲੋਕਾਂ ਨੇ ਤੇਰੇ ਗੁਣ ਥੋੜੀ ਵੇਖਣੇ ਆ। ਲੋਕਾਂ ਨੇ ਤੇਰਾ, ਦੋਵੇਂ ਭੈਣਾਂ ਜਾਓਗੀਆਂ ਤੇ ਉਹ ਕਹੂਗਾ ਉਹ ਇੰਨੀ ਗੋਰੀ ਚਿੱਟੀ ਆ ਤੇ ਆਹ ਕਾਲੀ ਆ, ਤੇ ਮੈਂ ਤੇਰਾ ਵਿਆਹ ਨਹੀਂ ਕਰਨਾ ਦੱਸ? ਮੈਨੂੰ ਤੇ ਤੇਰੀ ਟੈਨਸ਼ਨ ਵੱਢ ਵੱਢ ਖਾਂਦੀ ਰਹਿੰਦੀ, ਤੂੰ ਮੇਰੀ ਗੱਲ ਹੀ ਨਹੀਂ ਸੁਣਦੀ।
ਮੰਮੀ, ਕਾਹਦੀ ਟੈਨਸ਼ਨ ਹੈ ਤੁਹਾਨੂੰ? ਮੈਨੂੰ ਕਦੇ ਕਿਸੇ ਨੇ ਕੁਛ ਨਹੀਂ ਕਿਹਾ ਰੰਗ ਵੱਲੋਂ। ਮੈਨੂੰ ਅੰਜੂ ਵੀ ਕਹਿੰਦੀ ਹੈ ਕਿ ਦੀਦੀ ਤੂੰ ਏਡੀ ਸੋਹਣੀ ਹੈ। ਮੇਰੇ ਫਰੈਂਡ ਸਰਕਲ 'ਚ ਨਹੀਂ ਕਦੀ ਕਿਸੇ ਨੇ ਜਤਾਇਆ। ਪਤਾ ਨਹੀਂ ਤੁਹਾਨੂੰ ਕੀ ਪ੍ਰੋਬਲਮ ਹੈ, ਤੁਸੀਂ ਕਿਉਂ ਇੰਨਾ ਖਿਝਦੇ ਰਹਿੰਦੇ ਜੇ?
ਮੈਂ ਆਨੀ ਆ, ਜਿੱਥੇ ਆਪਾਂ ਜਾਣਾ ਵਾ ਨਾ ਤੇਰੀ ਮਾਸੀ ਕੋ, ਉੱਥੇ ਮੁੰਡੇ ਵਾਲਿਆਂ ਨੇ ਆਉਣਾ ਵਾ, ਤੇ ਭਾਵੇਂ ਤੂੰ ਹੋਰ ਨਵਾਂ ਸੂਟ ਲੈ ਆ, ਵਧੀਆ ਲਿਆ, ਲਾਈਟ ਜਿਹਾ, ਜਿਹੜਾ ਤੈਨੂੰ ਐ ਸੋਹਣਾ ਲੱਗੇ, ਚੰਮ ਚੰਮ ਕਰੇ ਤੂੰ, ਤੇ ਗੋਰਾ ਚਿੱਟਾ ਰੰਗ ਹੋਵੇ ਤੇਰਾ।
ਮੰਮੀ, ਮੈਨੂੰ ਤੁਹਾਡੇ ਤੋਂ ਉਮੀਦ ਨਹੀਂ ਸੀ। ਨਾ ਹੋਊਗਾ ਵਿਆਹ, ਨਾ ਹੋਵੇ।
ਕਿਉਂ ਨਾ ਹੋਵੇ? ਮੈਂ ਛੋਟੀ ਵੀ ਥੋੜੀ ਬਿਠਾ ਛੱਡਣੀ ਹੈ। ਤੇਰਾ ਵਿਆਹ ਕਰੂੰਗੀ ਤੇ ਫੇਰ ਹੀ ਉਹਦਾ ਕਰੂੰਗੀ। ਵੇਖ, ਤੇਰਾ ਤੇ ਇੱਕ ਅੱਗੇ ਰੋਕਾ ਟੁੱਟ ਗਿਆ ਵਾ, ਹੈਂ, ਤੇ ਉਹਦਾ ਹੋਇਆ ਵਾ, ਤੇਰੇ ਕਰਕੇ ਉਹਦਾ ਵੀ ਰੋਕਾ ਟੁੱਟ ਜੇ, ਇਹ ਚਾਹੁੰਦੀ ਤੂੰ? ਮੈਨੂੰ ਤਾਂ ਇਹੋ ਹੀ ਟੈਨਸ਼ਨ ਪਈ।
ਸੁਣਦੀ ਨਹੀਂ ਗੱਲ। ਅੰਜੂ ਮੈਨੂੰ ਕਹਿੰਦੀ ਬਹੁਤ ਸੋਹਣੀ ਲੱਗਦੀ, ਬਹੁਤ ਸੋਹਣੀ ਲੱਗਦੀ ਆ। ਸਮਝਦੀ ਨਹੀਂ ਇਹ ਮੇਰੀ ਗੱਲ। ਲੋਕੀ ਤੇ ਬੂਥੇ ਚਿੱਟੇ ਵੇਖਦੇ ਆ, ਗੁਣ ਥੋੜੀ ਵੇਖਣੇ ਆ। ਮੇਰੀ ਧੀ ਦੀ ਲੱਖ ਰੁਪਈਆ ਤਨਖਾਹ ਵਾ, ਇਹ ਨਹੀਂ ਲੋਕਾਂ ਨੂੰ ਪਤਾ। ਇੰਨੀ ਸਿਆਣੀ ਤੇ ਸੁਲਝੀ ਮੇਰੀ ਧੀ ਆ, ਤੇ ਮੈਨੂੰ ਤਾਂ ਸਿਰਫ ਇੱਕ ਰੰਗ ਕਰਕੇ ਹੀ ਝੋਰਾ ਵੱਢ ਵੱਢ ਖਾਂਦਾ ਰਹਿੰਦਾ। ਚਲੋ, ਜੋ ਮਾਲਕ ਦੇ ਹੱਥ, ਜੋ ਕਰੂਗਾ ਵਧੀਆ ਹੀ ਕਰੂਗਾ।
ਬੂਹਾ ਖੁੱਲਾ ਛੱਡਿਆ। ਕੀ ਹਾਲ ਦੀਦੀ? ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੁੱਖ।
ਕਿੱਥੇ ਚੱਲੇ ਹੋ?
ਕੁਛ ਨਹੀਂ, ਕੱਪੜੇ ਲਾਹਣ ਚੱਲੀ ਉੱਪਰ।
ਕੀ ਗੱਲ ਹੋ ਗਈ? ਮੂੰਹ ਬੜਾ, ਤੁਹਾਡਾ ਚਿਹਰਾ ਬੜਾ ਉਤਰਿਆ ਪਿਆ, ਕੀ ਗੱਲ ਹੋ ਗਈ?
ਨਹੀਂ ਨਹੀਂ, ਕੁਛ ਨਹੀਂ। ਚਲੋ ਆਓ, ਤੁਸੀਂ ਬੈਠੋ।
ਲੱਗਦਾ ਫਿਰ ਅੱਜ ਮੰਮੀ ਨੇ ਨਾ ਲੈਕਚਰ ਲੁਕਚਰ ਦਿੱਤਾ ਵਾ।
ਨਹੀਂ, ਚਲੋ ਕੋਈ ਨਹੀਂ, ਆਜੋ ਬੈਠੋ।
ਆਜੋ, ਆਜੋ। ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਹੈ?
ਠੀਕ ਹੋ?
ਮੈਂ ਪਾਣੀ ਲੈ ਕੇ ਆਈ ਜੀ।
ਚਲੋ ਲੈ ਆਓ, ਆਜੋ। ਹੋਰ ਸੁਣਾਓ ਮੰਮੀ, ਠੀਕ ਹੋ?
ਠੀਕ ਆ ਪੁੱਤ।
ਕਿੱਥੇ ਗਈ ਅੰਜੂ?
ਅੰਜੂ ਇੱਥੇ ਹੀ ਆ।
ਕੋਠੇ ਤੇ ਗਈ ਹੈ?
ਨਹੀਂ ਨਹੀਂ, ਤਿਆਰ ਹੋਈ ਸੀ। ਤੁਸੀਂ ਜਾਣਾ ਹੋਣਾ ਕਿਤੇ?
ਹਾਂਜੀ, ਉਹ ਜਾਣਾ ਸੀ ਥੋੜਾ ਨਾ ਸ਼ਾਪਿੰਗ ਕਰਨ ਜਾਣਾ ਸੀ ਕਹਿਣ ਦੇ। ਤੇ ਮੇਰੀ ਗੱਲ ਸੁਣੋ, ਦੀਦੀ ਨੂੰ ਕੀ ਕਿਹਾ? ਇਹ ਲੱਗਦਾ ਦੀਦੀ ਦਾ ਮੂੰਹ ਫੇਰ ਵਿਚਾਰੀ ਦਾ ਉਤਰਿਆ ਪਿਆ ਵਾ।
ਮੈਂ ਪੁੱਤ ਕੀ ਕਹਿਣਾ ਵਾ, ਉਹਦੀ ਮਾਸੀ ਦੇ ਘਰ ਫੰਕਸ਼ਨ ਆ ਤੇ ਮੈਂ ਕਿਹਾ ਜਾਓ ਪਾਰਲਰ ਪੂਲਰ ਤੇ ਚਲ ਜਾਓ, ਹੋਰ ਤੇ ਮੈਂ ਕੁਛ ਨਹੀਂ ਕਿਹਾ ਉਹਨੂੰ।
ਮੇਰੀ ਗੱਲ ਸੁਣ ਮੰਮੀ, ਇੰਨੀ ਨਾ ਦੀਦੀ ਨੂੰ ਰੋਕ ਟੋਕ ਨਾ ਕਰਿਆ ਕਰੋ। ਹੀਰੇ ਵਰਗੀ ਸਾਡੀ ਭੈਣ ਆ, ਵੇਖੋ ਕਿੱਡੀ ਸੋਹਣੀ ਆ। ਜ਼ਰੂਰੀ ਥੋੜਾ ਹੁੰਦਾ ਰੰਗ ਸਾਫ਼ ਹੋਵੇ ਤੇ ਫੇਰ ਹੀ ਉਹਨੂੰ ਕੱਪੜਾ ਲੀੜਾ ਪਾਇਆ ਸੋਹਣਾ ਲੱਗਦਾ। ਮਨ ਦੀ ਸੁੰਦਰਤਾ ਵੀ ਕੋਈ ਸੁੰਦਰਤਾ ਹੁੰਦੀ ਹੈ ਕਿ ਨਹੀਂ ਹੁੰਦੀ? ਮੇਰੀ ਗੱਲ ਸੁਣੋ, ਪੜ੍ਹੇ ਲਿਖੇ ਦੀਦੀ ਹੈਗੇ ਨੇ, ਹੈਂ, ਹਰ ਇੱਕ ਪਾਸੇ ਵੇਖੋ ਜਿੱਥੇ ਜੋਬ ਕਰਦੇ ਆ, ਉੱਥੇ ਟੌਪ 'ਚ ਨੇ। ਕੀ ਕਮੀ ਕੀ ਦੀਦੀ 'ਚ? ਮੇਰੀ ਗੱਲ ਸੁਣੋ, ਤੁਸੀਂ ਨਾ ਦੀਦੀ ਨੂੰ ਨਾ ਕੁਛ ਕਿਹਾ ਕਰੋ। ਦੀਦੀ ਵਾਸਤੇ ਵਧੀਆ ਰਿਸ਼ਤਾ ਨਾ ਮੈਂ ਕਰਾਉਂਗਾ, ਜੇ ਦੀਦੀ ਤੁਹਾਨੂੰ ਬੋਝ ਲੱਗਦੀ ਆ ਤੇ।
ਚੱਲ ਪੁੱਤ, ਤੂੰ ਕਰਾ ਦੀਂ, ਇਹ ਤੇ ਬੜਾ ਵਧੀਆ ਗੱਲ ਕੀਤੀ ਤੂੰ। ਪਰ ਪੁੱਤ ਮੈਨੂੰ ਮਾੜਾ ਜਿਹਾ, ਮੈਨੂੰ ਵੀ ਪਤਾ ਮੇਰੀ ਧੀ ਚ ਗੁਣ ਬੜੇ ਆ, ਪਰ ਦੁਨੀਆ ਨਾ ਅੱਜ ਕੱਲ ਤੈਨੂੰ ਪਤਾ ਨਾ ਸੁੱਖ, ਗੁਣ ਨਹੀਂ ਵੇਖਦੀ।
ਮੇਰੀ ਗੱਲ ਸੁਣੋ, ਇੰਨੇ ਗੁਣ ਤੇ ਨਾ ਅੰਜੂ ਚ ਨਹੀਂ ਹੋਣੇ ਜਿੰਨੇ ਨਾ ਮੇਰੀ ਆ ਦੀਦੀ ਚ ਆ। ਦੀਦੀ ਲੱਗਦੀ ਤਾਂ ਮੇਰੀ ਸਾਲੀ ਆ, ਪਰ ਮੈਂ ਨਾ ਦੀਦੀ ਤਾਂ ਕਹਿੰਦਾ, ਸਾਡੇ ਤੋਂ ਵੱਡੇ ਆ, ਤਾਂ ਮੈਂ ਸਤਿਕਾਰ ਕਰਦਾ ਇਹਨਾਂ ਦਾ। ਤਾਂ ਕਰਕੇ ਮੇਰੀ ਗੱਲ ਸੁਣੋ, ਹਰ ਇੱਕ ਪਾਸੇ ਤੁਸੀਂ ਇਹ ਗੱਲ ਦੇ ਨਾ ਮਾਇਨੇ ਰੱਖਿਆ ਕਰੋ ਵੀ ਹਾਂ ਵੀ ਇਹ ਰੰਗ ਸੋਹਣਾ ਹੋਣਾ ਸੀ, ਗੋਰਾ ਹੋਣਾ ਸੀ, ਫੇਰ ਹੀ ਰਿਸ਼ਤਾ ਹੋਣਾ ਸੀ। ਕੀ ਪਤਾ ਕੋਈ ਕਰਮਾਂ ਦਾ ਵੀ ਮੰਮੀ ਸੰਜੋਗ ਹੁੰਦੇ ਆ, ਇਹ ਤੇ ਕਿਸਮਤ ਦੀਆਂ ਗੱਲਾਂ ਹੁੰਦੀਆਂ ਵਾ। ਏਦਾਂ ਦੀ ਗੱਲ ਨਾ ਆਪਣੇ ਮਨ 'ਚ ਨਾ ਲਿਆ ਕਰੋ। ਤੇ ਵੇਖੋ ਵਿਚਾਰੀ ਦੀਦੀ ਦਾ ਉਸੇ ਵੇਲੇ ਮੂੰਹ ਉਤਰ ਗਿਆ। ਤੇ ਕੋਈ ਉਹਨੂੰ ਵਧੀਆ ਵਧੀਆ ਉਹਨਾਂ ਨੂੰ ਦਿਆ ਕਰੋ, ਕੋਈ ਵੀ ਗੱਲਬਾਤ, ਉਹਨਾਂ ਦਾ ਹੌਸਲਾ ਤੁਸੀਂ ਦੇਣਾ ਉਹਨਾਂ ਨੂੰ ਕਿ ਤੁਸੀਂ ਉਲਟਾ ਤੋੜ ਦਿੰਦੇ ਜੀ?
ਆ ਗਏ ਤੁਸੀਂ?
ਹਾਂ।
ਚਲੀਏ ਫਿਰ ਅਸੀਂ?
ਚੱਲ ਚੱਲੀਏ।
ਕੌਫੀ ਵਗੈਰਾ ਪੀਣੀ ਕੁਛ ਪਹਿਲਾਂ?
ਹਾਂ, ਪੀ ਲਿਆ ਮੈਂ, ਦੀਦੀ ਨੇ ਪਿਆ ਤਾ ਸਭ ਕੁਛ।
ਵੇਖਿਆ ਹੀ ਨਾ, ਉਹ ਵੇਖ, ਹਜੇ ਕੁਛ ਪਾਇਆ ਨੀ, ਲਾਇਆ ਨਹੀਂ, ਕਿੰਨੀ ਸੋਹਣੀ ਲੱਗਣ ਡਈ।
ਮੰਮੀ, ਤੁਸੀਂ ਏਦਾਂ ਦੀਆਂ ਗੱਲਾਂ ਕਿਉਂ ਕਰਦੇ ਹੁੰਦੇ? ਕਿਉਂ ਘੜੀ ਕੁ ਪਿੱਛੋਂ ਦੀਦੀ ਨੂੰ ਤੁਸੀਂ ਟੌਂਚ ਮਾਰਦੇ ਰਹਿੰਦੇ ਜੇ? ਉਹਨੇ ਵੀ ਓਦਾਂ ਦੀ ਤੁਹਾਡੀ ਉਹ ਧੀ ਜਿੱਦਾਂ ਦੀ ਉਹ, ਤੁਸੀਂ ਉਹਨੂੰ ਕਾਹਦੀ ਗੱਲੋਂ ਤੁਸੀਂ ਉਹਨੂੰ ਕਰਦੇ ਰਹਿੰਦੇ ਜਿੱਦਾਂ?
ਬਸ ਕਰੋ, ਇਹ ਗੱਲਾਂ ਚੰਗੀਆਂ ਨਹੀਂ ਹੈਗੀਆਂ। ਚਲੋ ਦੀਦੀ, ਰੈਡੀ ਹੋ ਜਾਓ ਤੁਸੀਂ ਵੀ, ਅਸੀਂ ਮੂਵੀ ਦੇਖਣ ਚੱਲੇ ਆਂ, ਨਾਲ ਥੋੜੀ ਸ਼ਾਪਿੰਗ ਕਰਨੀ, ਚੱਲੀਏ?
ਚਲੋ ਚਲੋ, ਮੇਰੀ ਗੱਲ ਸੁਣੋ, ਦੀਦੀ ਨਾਲ ਕੁਛ ਖਾ ਪੀ ਕੇ ਆਵਾਂਗੇ, ਚਲੋ।
ਨਹੀਂ ਅੰਜੂ, ਸੁੱਖ, ਮੈਂ ਨਹੀਂ ਜਾਣਾ।
ਕਿਉਂ ਦੀਦੀ, ਕੀ ਹੋਇਆ?
ਨਾਲੇ ਮੰਮੀ ਮੇਰੀ ਗੱਲ ਸੁਣੋ, ਜਿਹੜੇ ਫੰਕਸ਼ਨ ਤੇ ਤੁਸੀਂ ਜਾਣਾ ਨਾ, ਤੁਸੀਂ ਚੱਲ ਜਿਓ, ਮੈਂ ਨਹੀਂ ਜਾਣਾ। ਤੇ ਨਾ ਹੀ ਮੇਰਾ ਰਿਸ਼ਤਾ ਵੇਖਣ ਦੀ ਲੋੜ ਆ ਤੁਹਾਨੂੰ। ਤੁਹਾਨੂੰ ਪਤਾ, ਤੁਹਾਡੀਆਂ ਸਾਰੀਆਂ ਗੱਲਾਂ ਮੇਰੇ ਅੰਦਰ ਘਰ ਕਰ ਗਈਆਂ।
ਤੇ ਕੀ ਹੈ ਵਿਆਹ ਕਰਾ ਕੇ ਕੀ ਕਰੂੰਗੀ ਮੈਂ? ਮੈਂ ਇੰਨੇ ਜੋਗੀ ਹੈਗੀ ਕਿ ਮੈਂ ਆਪਣਾ ਗੁਜ਼ਾਰਾ ਕਰ ਲਵਾਂ, ਮੈਨੂੰ ਕਿਸੇ ਦੀ ਲੋੜ ਨਹੀਂ ਹੈਗੀ।
ਹੈਂ, ਲੈ ਦੱਸ।
ਸੁਣੋ ਮੰਮੀ ਜੀ, ਹੁਣ ਖੁਸ਼ ਜੇ? ਉਹਦੀ ਵਿਚਾਰੀ ਦਾ ਦਿਲ ਤੋੜ ਕੇ ਤੁਸੀਂ ਏਦਾਂ, ਕੀ ਕਸੂਰ ਉਹਦਾ ਵਿਚਾਰੀ ਦਾ? ਸਿਰਫ ਇੱਕ ਰੰਗ ਹੀ ਸਾਂਵਲਾ ਵਾ ਨਾ, ਇਹਦੇ ਵਿੱਚ ਕੀ ਉਹਨੇ ਦੁਨੀਆ ਤੇ ਪਾਪ ਖੱਟ ਲਿਆ ਵਾ?
ਦੱਸ, ਮੈਨੂੰ ਨਹੀਂ ਟੈਨਸ਼ਨ ਉਹਦੀ, ਮੇਰੀ ਧੀ ਘਰ ਬੈਠੀ ਰਹੂਗੀ, ਮੈਂ ਵਿਆਹਣੀ ਨਹੀਂ ਆ।
ਮੰਮੀ, ਮੰਨਿਆ ਤੁਹਾਨੂੰ ਟੈਨਸ਼ਨ ਹੈਗੀ ਹੈ, ਪਰ ਇਹ ਕਾਹਦੀ ਟੈਨਸ਼ਨ ਹੈ? ਉਹਦਾ ਰੰਗ ਸਾਂਵਲਾ ਹੈ, ਉਹਦਾ ਰਿਸ਼ਤਾ ਨਹੀਂ ਹੋਣ ਡਿਆ। ਉਹ ਵੇਖਣ ਵਾਲੇ ਕੀ ਵੇਖਣ ਦੇ, ਬਸ ਉਹਦਾ ਚਿਹਰਾ ਹੀ ਵੇਖਣ ਦੇ ਨੇ, ਹੈਂ? ਉਹਦੇ ਅੰਦਰ ਜਿਹੜੀਆਂ ਖੂਬੀਆਂ ਹੈਗੀਆਂ, ਉਹ ਨਹੀਂ ਵੇਖਣ ਦੇ। ਉਹਦਾ ਮਨ ਵੇਖੋ ਕਿੰਨਾ ਸਾਫ਼ ਹੈ, ਕਿੰਨਾ ਕੋਮਲ ਹੈ, ਪੜ੍ਹੀ ਲਿਖੀ ਕਿੰਨੀ ਹੈ, ਗੁਣ ਕਿੰਨੇ ਉਹਦੇ ਅੰਦਰ।
ਲੋਕੀ ਵੇਖਦੇ ਗੁਣ, ਪੜ੍ਹੀ ਲਿਖੀ?
ਵੇਖਦੇ ਮੰਮੀ, ਜ਼ਰੂਰ ਵੇਖਦੇ ਮੰਮੀ। ਜੇ ਤੁਸੀਂ ਵੇਖੋਗੇ, ਜੇ ਤੁਸੀਂ ਉੱਠ ਕੇ ਗੱਲਾਂ ਕਰੋਗੇ ਨਾ, ਲੋਕੀ ਵੀ ਕਰਨਗੇ। ਮੇਰੀ ਦੀਦੀ ਵਰਗੀ ਨਾ ਕੋਈ ਵੀ ਨਹੀਂ ਜੀ ਹੈਗੀ, ਪੂਰੇ ਪਰਿਵਾਰ 'ਚ ਨਹੀਂ ਕੋਈ ਇਹੋ ਜਿਹੀ ਹੈਗੀ।
ਮੰਮੀ, ਮੇਰੀ ਗੱਲ ਸੁਣੋ, ਗੁਣ ਵਾਸਤੇ ਵੇਖਣ ਵਾਸਤੇ ਨਾ ਅੱਖਾਂ ਚਾਹੀਦੀਆਂ ਵਾ। ਜਿੰਨਾ ਕੁ ਹੋਣਗੀਆਂ ਨਾ, ਉਹ ਹੀਰੇ ਨੂੰ ਜ਼ਰੂਰ ਪਛਾਣ ਲੈਂਦੇ ਆ। ਦੀਦੀ ਸਾਡੀ ਨਾ ਹੀਰਾ ਵਾ ਹੀਰਾ। ਤੁਸੀਂ ਇੰਨਾ ਕਹਿ ਕੇ ਨਾ ਉਹਦੀ ਵਿਚਾਰੀ ਦੇ ਨਾ ਗੱਲ ਨੂੰ ਨਾ ਦੁੱਖ ਨਾ ਪਹੁੰਚਾਇਆ ਕਰੋ। ਮੈਨੂੰ ਤਾਂ ਆਪ ਹੋਰ ਤਰ੍ਹਾਂ ਦਾ ਹੁੰਦਿਆ। ਹੁਣ ਤੇ ਮੇਰਾ ਵੀ ਨਹੀਂ ਦਿਲ ਕਰਨ ਦਾ ਅਸੀਂ ਕਿਤੇ ਬਾਹਰ ਜਾਈਏ। ਉਹ ਵਿਚਾਰੀ ਕੀ ਸੋਚਦੀ ਹੋਊਗੀ, ਅੰਦਰ ਜਾ ਕੇ ਰੋਂਦੀ ਹੋਣੀ ਆ। ਤੁਸੀਂ ਤੇ ਮੇਰਾ ਵੀ ਨਹੀਂ ਮੰਮੀ ਲਿਹਾਜ਼ ਕਰਦੇ ਵੀ ਮੈਂ ਆਇਆ ਵਾਂ, ਕੀ ਸੋਚਦੇ ਹੋਗੇ, ਜਦੋਂ ਵੇਖੀਏ ਮੰਮੀ ਮੇਰੀ ਬੇਇੱਜ਼ਤੀ ਕਰਨ ਤੇ ਲੱਗੀ ਰਹਿੰਦੀ।
ਉਹਨੂੰ ਇੱਕੋ ਚੀਜ਼ ਬਸ ਸੁਣਾਉਂਦੇ ਰਹਿੰਦੇ ਹੋ, ਤੇਰਾ ਰਿਸ਼ਤਾ ਨਹੀਂ ਹੋਣ ਡਿਆ, ਤੇਰਾ ਰਿਸ਼ਤਾ ਨਹੀਂ ਹੋਣ ਡਿਆ। ਅਰੇ ਜਦੋਂ ਸੰਜੋਗਾਂ 'ਚ ਹੋਏਗਾ, ਹੋ ਜਾਣਾ ਹੈ, ਘਰ ਚੱਲ ਕੇ ਆਣਾ ਰਿਸ਼ਤਾ। ਦੀਦੀ 'ਚ ਜਿੰਨੇ ਗੁਣ ਹੈ ਨਾ, ਤੁਹਾਨੂੰ ਮੈਂ ਕੀ ਦੱਸਾਂ, ਆਪਣੇ ਆਫਿਸ ਦੇ ਵਿੱਚ ਨਾ ਸਭ ਤੋਂ ਉੱਪਰ ਦੀ ਪੋਸਟ ਤੇ ਹੈਗੇ ਨੇ। ਲੋਕੀ ਤਰਸਦੇ ਨੇ ਉਹਨਾਂ ਦੀ ਪੋਸਟ ਤੱਕ ਆਉਣ ਲਈ। ਮੈਨੂੰ ਵੇਖ ਲਓ, ਕੀ ਕਮਾਨੀ ਆ, 30-40 ਹਜ਼ਾਰ ਰੁਪਇਆ, ਤੇ ਦੀਦੀ ਲੱਖ ਰੁਪਇਆ ਸੈਲਰੀ ਹੈ।
ਤੇ ਮੇਰੀ ਗੱਲ ਸੁਣੋ, ਵੇਖ ਲਓ ਇੰਨੀ ਵੱਡੀ ਪੋਸਟ ਤੇ ਲੱਗਣ ਤੋਂ ਬਾਵਜੂਦ ਨਾ ਉਹਨਾਂ ਦੇ ਵਿੱਚ ਵੇਖ ਲਓ ਦੀਦੀ ਦੇ ਕੋਈ ਘਮੰਡ ਨਹੀਂ ਆ। ਜਿੱਦਾਂ ਵੀ ਆਪਣੇ ਸਟਾਫ ਨਾਲ ਪਤਾ ਕਿੰਨਾ ਹੱਸ ਕੇ ਬੋਲਦੇ, ਪਿਆਰ ਨਾਲ ਬੋਲਦੇ ਆ। ਉਹਨਾਂ ਦੀ ਜਾ ਕੇ ਨਾ ਉੱਥੇ ਇੱਜ਼ਤ ਵੇਖੋ ਤੇ ਲੋਕੀ ਕਿੰਨਾ ਸਤਿਕਾਰ ਕਰਦੇ ਆ। ਤੇ ਉਹ ਤੁਹਾਡੀ ਸਗੀ ਧੀ ਆ, ਤੁਸੀਂ ਸਗੀ ਧੀ ਹੋ ਕੇ ਤਾਂ ਤੁਸੀਂ ਬਸ ਦਿਲ ਤੋੜਨ ਤੇ ਰਹਿੰਦੇ ਜੇ ਤੇ ਮਨ ਹੀ ਦੁਖੀ ਕਰਦੇ ਜੇ।
ਮੰਮੀ, ਏਦਾਂ ਨਾ ਸੋਚਿਆ ਕਰੋ।
ਇਹ ਤੇ ਅੰਜੂ ਮੈਂ ਸੋਚਿਆ ਹੀ ਨਹੀਂ।
ਬਿਲਕੁਲ।
ਮੇਰੀ ਧੀ ਚ।
ਤੁਸੀਂ ਹੌਸਲਾ ਦਿਓ ਉਹਨਾਂ ਨੂੰ। ਤੇ ਦੇਖਿਓ ਤਾਂ ਸਹੀ, ਜਦੋਂ ਤੁਸੀਂ ਆਪ ਰਿਸ਼ਤੇਦਾਰਾਂ 'ਚ, ਦੁਨੀਆ 'ਚ ਇਹ ਗੱਲਾਂ ਕਰਨੀਆਂ ਬੰਦ ਕਰ ਦੋਗੇ ਨਾ ਕਿ ਮੇਰੀ ਕੁੜੀ ਦਾ ਰਿਸ਼ਤਾ ਨਹੀਂ ਹੁੰਦਾ, ਕੋਈ ਕਰਾ ਦੋ, ਮੈਂ ਦਾਜ ਇੰਨਾ ਦੇ ਦੂੰਗੀ, ਫਿਰ ਨਹੀਂ ਹੋਣੇ ਰਿਸ਼ਤੇ, ਫਿਰ ਤਾਂ ਭੁੱਖ ਹੀ ਆਣੀ ਹੈ।
ਰਿਸ਼ਤੇ ਤੇ ਹੋ ਜਾਣਗੇ, ਪਰ ਉਹ ਲਾਲਚੀਆਂ ਦੇ ਹੋਣਗੇ। ਜਿੱਦਾਂ ਤੁਸੀਂ ਮੰਮੀ ਦੀ ਦੀਦੀ ਦੀ ਕਦਰ ਨਹੀਂ ਨਾ ਕਰਦੇ, ਏਦਾਂ ਇਹਨਾਂ ਨੂੰ ਵਿਚਾਰੀ ਨੂੰ ਸਾਰੀ ਉਮਰ ਤਾਨੇ ਤੇ ਗੱਲਾਂ ਸੁਣਨੀਆਂ ਪੈਣੀਆਂ ਜੀ।
ਅੱਜ ਤੋਂ ਬਾਅਦ ਦੀਦੀ ਨੂੰ ਕੁਛ ਨਾ ਕਹਿਣਾ, ਤੁਹਾਨੂੰ ਮੈਂ ਕਹਿ ਤਾ ਜੀ।
ਠੀਕ ਆ ਪੁੱਤ, ਮੈਂ ਨਹੀਂ ਕੁਛ ਕਹਿੰਦੀ ਸੁੱਖ।
ਚਲੋ, ਦੀਦੀ ਨੂੰ ਲੈ ਕੇ ਚਲੀਏ।
ਚਲੋ।